ਅੰਮ੍ਰਿਤਸਰ ਦੇ ਹੁਸੈਨਪੁਰਾ ਚੌਕ ਵਿੱਚ ਇੱਕ ਘਰ ਤੇ ਹੋਇਆ ਹਮਲਾ। ਤੇਜ਼ਧਾਰ ਹਥਿਆਰਾਂ ਸਣੇ ਇਸ ਇਲਾਕੇ ਵਿੱਚ ਪਹੁੰਚੇ ਹਮਲਾਵਰ। ਹਮਲਾਵਰਾਂ ਨੇ ਘਰ ਦੇ ਅੰਦਰ ਵੜ ਘਰ ਦਾ ਸਾਰਾ ਸਮਾਨ ਤੋੜ ਕੇ ਕੀਤਾ ਚਕਨਾਚੂਰ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਨਸਾਫ ਦੀ ਲਗਾਈ ਗੁਹਾਰ। ਘਟਨਾ ਦੀ ਕੁਝ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਪੁਲਿਸ ਨੇ ਮੌਕੇ ਤੇ ਪਹੁੰਚ ਜਾਂਚ ਕੀਤੀ ਸ਼ੁਰੂ।
ਘਰ ਮੇਰੀ ਬੇਟੀ ਸੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪ੍ਰਵੀਨ ਕੌਰ ਆ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਹੁਸੈਨਪੁਰੇ ਦੇ ਰਹਿਣ ਵਾਲੇ ਅਸੀਂ।
ਜੀ।
ਠੀਕ ਆ, ਬਾਹਰ ਸਾਡਾ ਸ਼ੋਅਰੂਮ ਆ।
ਜੀ, ਕਾਹਦਾ ਸ਼ੋਰੂਮ ਹੈ?
ਆ ਫੋਨਾਂ ਦਾ।
ਅ, ਮੁੰਬਈ ਦਾ।
ਹਾਂ।
ਅੱਛਾ, ਕੀ ਮਾਮਲਾ ਆਇਆ ਘਰ?
ਘਰ ਮਾੜੀਆਂ ਮੋਟੀਆਂ ਲੜਾਈਆਂ ਹੋ ਗਈਆਂ, ਆਪਸ ਵਿੱਚ ਲੜ ਲੁੜ ਪਏ। ਇਹ ਥੋੜ੍ਹੀ ਵੀ ਤੁਸੀਂ ਕਿਸੇ ਲੋਕਾਂ ਦੇ ਘਰੇ ਚਾਲੀ ਚਾਲੀ ਬੰਦੇ ਲਿਆ ਕੇ ਪਵਾ ਦਿਓ।
ਨਹੀਂ, ਆਪਸ ਦੇ ਵਿੱਚ ਘਰ ਦੇ ਵਿੱਚ ਜੀ ਲੜੇਗੇ ਜਾਂ ਗੁਆਂਢੀ ਲੜੇ?
ਨਾ, ਗਵਾਂਢੀ ਲੜੇ ਸਾਡੇ, ਸਾਡੇ ਨਾਲ ਲੜੇ ਨਜਾਇਜ਼, ਮੇਰੇ ਮੁੰਡੇ ਦੇ ਗਲ ਪਏ ਆ।
ਜੀ।
ਪਹਿਲੇ ਵੀ ਇਹਨਾਂ ਬੰਦੇ ਮੰਗਾਏ, ਉਹਨੂੰ ਪੈ ਗਏ ਆ ਇਕੱਲੇ ਨੂੰ ਵੇਖ ਕੇ।
ਕੀ ਨਾਂ ਤੁਹਾਡੇ ਮੁੰਡੇ ਦਾ ਜਿਹਨਾਂ-
ਬਿੱਲੂ ਆ ਮੇਰੇ ਮੁੰਡੇ ਦਾ ਨਾਂ।
ਅੱਛਾ, ਬਿੱਲੂ ਨਾਲ ਲੜੇ?
ਆ, ਬਿੱਲੂ ਨਾਲ ਲੜੇ ਆ।
ਕੀ ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ।
ਹਾਂਜੀ।
ਇਹ ਇਹ ਰੱਖਦੇ ਰੰਜਨਾ, ਅਸੀਂ ਨਹੀਂ ਰੱਖਦੇ ਕਿਸੇ ਨੂੰ ਵੀ ਮਨ 'ਚ।
ਕੀ ਹੋਇਆ ਕਿ ਜਦੋਂ ਘਰ ਦੇ ਅੰਦਰ ਕੋਈ ਵੀ ਨਹੀਂ ਸੀ, ਤੁਸੀਂ?
ਅਸੀਂ ਆਹ ਦਫ਼ਤਰ 'ਚ ਬੈਠੇ ਹਾਂ, ਮੈਂ ਤੇ ਮਾਤਾ ਜੀ, ਤੇ ਕੁੜੀ ਸਾਡੀ ਘਰ ਕੱਲੀ। ਸਾਨੂੰ ਗਵਾਂਢੀਆਂ ਦੇ ਮੁੰਡੇ ਨੇ ਕਿਹਾ ਵੀ ਤੁਹਾਡੇ ਅੰਦਰ ਗੇਟ ਟੁੱਟ ਗਿਆ, ਤੁਹਾਡੇ ਅੰਦਰ ਬੰਦੇ ਵੜ ਗਏ ਆ।
ਅੱਛਾ ਜੀ।
ਤੇ ਕੁੜੀ ਸਾਡੀ ਬਾਥਰੂਮ 'ਚ ਲੁੱਕ ਗਈ ਡਰਦੀ ਅੰਦਰ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਆ ਤੁਸੀਂ ਵੇਖਿਆ ਨੁਕਸਾਨ ਕਿੰਨਾ ਹੋਇਆ? ਆਲਸੜੀਆਂ ਤੋੜ ਗਏ ਆ, ਸਾਰਾ ਸਮਾਨ ਦੁਕਾਨ ਦਾ, ਲਬਾਰੀ ਚੋਂ ਕੈਸ਼ ਕੱਢ ਕੇ ਲੈ ਗਏ, ਮੇਰੀ ਕੁੜੀ ਦਾ ਗਹਿਣਾ ਕੱਢ ਕੇ ਲੈ ਗਏ, ਸਾਰਾ ਲੁੱਟ ਖੋਹ ਕਰਕੇ ਲੈ ਗਏ ਆ।
ਕਿੰਨੀ ਕਿੰਨਾ ਕੁ ਨੁਕਸਾਨ ਹੈ ਤਕਰੀਬਨ?
ਦਸ ਲੱਖ ਰੁਪਈਆ ਲੈ ਗਏ। ਦੋ ਸੈੱਟ ਮੇਰੀ ਕੁੜੀ ਦੇ ਵਿਆਹ ਦੇ ਲੈ ਕੇ, ਵਿਆਹ ਰੱਖਿਆ ਮੈਂ ਆਪਣੀ ਕੁੜੀ ਦਾ, ਉਹ ਲੈ ਗਏ ਆ ਕੱਢ ਕੇ।
ਕੀ ਹੁਣ ਮੰਗ ਕੀ ਕਰਦੇ ਨੇ?
ਇਹੀ ਮੰਗ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਅੰਮ੍ਰਿਤਸਰ ਦੇ ਹੁਸੈਨਪੁਰਾ ਚੌਕ ਵਿੱਚ ਇੱਕ ਘਰ ਤੇ ਹੋਇਆ ਹਮਲਾ। ਤੇਜ਼ਧਾਰ ਹਥਿਆਰਾਂ ਸਣੇ ਇਸ ਇਲਾਕੇ ਵਿੱਚ ਪਹੁੰਚੇ ਹਮਲਾਵਰ। ਹਮਲਾਵਰਾਂ ਨੇ ਘਰ ਦੇ ਅੰਦਰ ਵੜ ਘਰ ਦਾ ਸਾਰਾ ਸਮਾਨ ਤੋੜ ਕੇ ਕੀਤਾ ਚਕਨਾਚੂਰ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਨਸਾਫ ਦੀ ਲਗਾਈ ਗੁਹਾਰ। ਘਟਨਾ ਦੀ ਕੁਝ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਪੁਲਿਸ ਨੇ ਮੌਕੇ ਤੇ ਪਹੁੰਚ ਜਾਂਚ ਕੀਤੀ ਸ਼ੁਰੂ।
ਘਰ ਮੇਰੀ ਬੇਟੀ ਸੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪ੍ਰਵੀਨ ਕੌਰ ਆ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਹੁਸੈਨਪੁਰੇ ਦੇ ਰਹਿਣ ਵਾਲੇ ਅਸੀਂ।
ਜੀ।
ਠੀਕ ਆ, ਬਾਹਰ ਸਾਡਾ ਸ਼ੋਅਰੂਮ ਆ।
ਜੀ, ਕਾਹਦਾ ਸ਼ੋਰੂਮ ਹੈ?
ਆ ਫੋਨਾਂ ਦਾ।
ਅ, ਮੁੰਬਈ ਦਾ।
ਹਾਂ।
ਅੱਛਾ, ਕੀ ਮਾਮਲਾ ਆਇਆ ਘਰ?
ਘਰ ਮਾੜੀਆਂ ਮੋਟੀਆਂ ਲੜਾਈਆਂ ਹੋ ਗਈਆਂ, ਆਪਸ ਵਿੱਚ ਲੜ ਲੁੜ ਪਏ। ਇਹ ਥੋੜ੍ਹੀ ਵੀ ਤੁਸੀਂ ਕਿਸੇ ਲੋਕਾਂ ਦੇ ਘਰੇ ਚਾਲੀ ਚਾਲੀ ਬੰਦੇ ਲਿਆ ਕੇ ਪਵਾ ਦਿਓ।
ਨਹੀਂ, ਆਪਸ ਦੇ ਵਿੱਚ ਘਰ ਦੇ ਵਿੱਚ ਜੀ ਲੜੇਗੇ ਜਾਂ ਗੁਆਂਢੀ ਲੜੇ?
ਨਾ, ਗਵਾਂਢੀ ਲੜੇ ਸਾਡੇ, ਸਾਡੇ ਨਾਲ ਲੜੇ ਨਜਾਇਜ਼, ਮੇਰੇ ਮੁੰਡੇ ਦੇ ਗਲ ਪਏ ਆ।
ਜੀ।
ਪਹਿਲੇ ਵੀ ਇਹਨਾਂ ਬੰਦੇ ਮੰਗਾਏ, ਉਹਨੂੰ ਪੈ ਗਏ ਆ ਇਕੱਲੇ ਨੂੰ ਵੇਖ ਕੇ।
ਕੀ ਨਾਂ ਤੁਹਾਡੇ ਮੁੰਡੇ ਦਾ ਜਿਹਨਾਂ-
ਬਿੱਲੂ ਆ ਮੇਰੇ ਮੁੰਡੇ ਦਾ ਨਾਂ।
ਅੱਛਾ, ਬਿੱਲੂ ਨਾਲ ਲੜੇ?
ਆ, ਬਿੱਲੂ ਨਾਲ ਲੜੇ ਆ।
ਕੀ ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ।
ਹਾਂਜੀ।
ਇਹ ਇਹ ਰੱਖਦੇ ਰੰਜਨਾ, ਅਸੀਂ ਨਹੀਂ ਰੱਖਦੇ ਕਿਸੇ ਨੂੰ ਵੀ ਮਨ 'ਚ।
ਕੀ ਹੋਇਆ ਕਿ ਜਦੋਂ ਘਰ ਦੇ ਅੰਦਰ ਕੋਈ ਵੀ ਨਹੀਂ ਸੀ, ਤੁਸੀਂ ਵੀ ਨਹੀਂ?
ਅਸੀਂ ਆਹ ਦਫ਼ਤਰ 'ਚ ਬੈਠੇ ਹਾਂ, ਮੈਂ ਤੇ ਮਾਤਾ ਜੀ, ਤੇ ਕੁੜੀ ਸਾਡੀ ਘਰ ਕੱਲੀ। ਸਾਨੂੰ ਗੁਆਂਢੀਆਂ ਦੇ ਮੁੰਡੇ ਨੇ ਕਿਹਾ ਵੀ ਤੁਹਾਡੇ ਅੰਦਰ ਗੇਟ ਟੁੱਟ ਗਿਆ, ਤੁਹਾਡੇ ਅੰਦਰ ਬੰਦੇ ਵੜ ਗਏ ਆ।
ਅੱਛਾ ਜੀ।
ਤੇ ਕੁੜੀ ਸਾਡੀ ਬਾਥਰੂਮ 'ਚ ਲੁੱਕ ਗਈ ਡਰਦੀ ਅੰਦਰ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਆ ਤੁਸੀਂ ਵੇਖਿਆ ਨੁਕਸਾਨ ਕਿੰਨਾ ਹੋਇਆ? ਆਲਸੜੀਆਂ ਤੋੜ ਗਏ ਆ, ਸਾਰਾ ਸਮਾਨ ਦੁਕਾਨ ਦਾ, ਲਬਾਰੀ ਚੋਂ ਕੈਸ਼ ਕੱਢ ਕੇ ਲੈ ਗਏ, ਮੇਰੀ ਕੁੜੀ ਦਾ ਗਹਿਣਾ ਕੱਢ ਕੇ ਲੈ ਗਏ, ਸਾਰਾ ਲੁੱਟ ਖੋਹ ਕਰਕੇ ਲੈ ਗਏ ਆ।
ਕਿੰਨੀ ਕਿੰਨਾ ਕੁ ਨੁਕਸਾਨ ਹੈ ਤਕਰੀਬਨ?
ਦਸ ਲੱਖ ਰੁਪਈਆ ਲੈ ਗਏ। ਦੋ ਸੈੱਟ ਮੇਰੀ ਕੁੜੀ ਦੇ ਵਿਆਹ ਦੇ ਲੈ ਕੇ, ਵਿਆਹ ਰੱਖਿਆ ਮੈਂ ਆਪਣੀ ਕੁੜੀ ਦਾ, ਉਹ ਲੈ ਗਏ ਆ ਕੱਢ ਕੇ।
ਹਾਂਜੀ ਭਾਜੀ, ਆ ਗਈ ਆ, ਹੋ ਗਈ, ਲੈ ਗਈ ਆ ਵੀਡੀਓ ਵਾਡੀਓ ਬਣਾ ਕੇ ਪੁਲਿਸ ਲੈ ਗਈ ਸਾਰੀ। ਕੁੜੀ ਸਾਡੀ ਕੱਢੀ ਅੰਦਰੋਂ।
ਕੀ ਹੁਣ ਮੰਗ ਕੀ ਕਰਦੇ ਨੇ?
ਅਸੀਂ ਮੰਗ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਅੰਦਰ ਕੱਢੀ ਕੁੜੀ।
ਅੰਮ੍ਰਿਤਸਰ ਦੇ ਹੁਸੈਨਪੁਰਾ ਚੌਕ ਵਿੱਚ ਇੱਕ ਘਰ ਤੇ ਹੋਇਆ ਹਮਲਾ। ਤੇਜ਼ਧਾਰ ਹਥਿ/ਆ/ਰਾਂ ਸਣੇ ਇਸ ਇਲਾਕੇ ਵਿੱਚ ਪਹੁੰਚੇ ਹਮਲਾਵਰ। ਹਮਲਾਵਰਾਂ ਨੇ ਘਰ ਦੇ ਅੰਦਰ ਵੜ ਘਰ ਦਾ ਸਾਰਾ ਸਮਾਨ ਤੋੜ ਕੇ ਕੀਤਾ ਚਕਨਾਚੂਰ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਨਸਾਫ ਦੀ ਲਗਾਈ ਗੁਹਾਰ। ਘਟਨਾ ਦੀ ਕੁਝ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਪੁਲਿਸ ਨੇ ਮੌਕੇ ਤੇ ਪਹੁੰਚ ਜਾਂਚ ਕੀਤੀ ਸ਼ੁਰੂ।
ਘਰ ਮੇਰੀ ਬੇਟੀ ਸੀ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਪ੍ਰਵੀਨ ਕੌਰ ਆ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਹੁਸੈਨਪੁਰੇ ਦੇ ਰਹਿਣ ਵਾਲੇ ਅਸੀਂ।
ਜੀ।
ਠੀਕ ਆ, ਬਾਹਰ ਸਾਡਾ ਸ਼ੋਅਰੂਮ ਆ।
ਜੀ, ਕਾਹਦਾ ਸ਼ੋਰੂਮ ਹੈ?
ਆ ਫੋਨਾਂ ਦਾ।
ਅ, ਮੁੰਬਈ ਦਾ।
ਹਾਂ, ਮੋਬਾਈਲਾਂ ਦਾ।
ਅੱਛਾ, ਕੀ ਮਾਮਲਾ ਆਇਆ ਘਰ?
ਘਰ ਮਾੜੀਆਂ ਮੋਟੀਆਂ ਲੜਾਈਆਂ ਹੋ ਗਈਆਂ, ਆਪਸ ਵਿੱਚ ਲੜ ਲੁੜ ਪਏ। ਇਹ ਥੋੜ੍ਹੀ ਵੀ ਤੁਸੀਂ ਕਿਸੇ ਲੋਕਾਂ ਦੇ ਘਰੇ ਚਾਲੀ ਚਾਲੀ ਬੰਦੇ ਲਿਆ ਕੇ ਪਵਾ ਦਿਓ ਨਜਾਇਜ਼।
ਨਹੀਂ, ਆਪਸ ਦੇ ਵਿੱਚ ਘਰ ਦੇ ਵਿੱਚ ਜੀ ਲੜੇਗੇ ਜਾਂ ਗੁਆਂਢੀ ਲੜੇ ਆ?
ਨਾ, ਗੁਆਂਢੀ ਲੜੇ ਸਾਡੇ, ਸਾਡੇ ਨਾਲ ਲੜੇ ਨਜਾਇਜ਼, ਮੇਰੇ ਮੁੰਡੇ ਦੇ ਗਲ ਪਏ ਆ।
ਜੀ।
ਪਹਿਲੇ ਵੀ ਇਹਨਾਂ ਬੰਦੇ ਮੰਗਾਏ, ਉਹਨੂੰ ਪੈ ਗਏ ਆ ਇਕੱਲੇ ਨੂੰ ਵੇਖ ਕੇ। ਇਹ ਬਿੱਲੂ ਆ ਮੇਰੇ ਮੁੰਡੇ ਦਾ ਨਾਂ।
ਕੀ ਨਾਂ ਤੁਹਾਡੇ ਮੁੰਡੇ ਦਾ ਜਿਹਨਾਂ ਨਾਲ? ਅੱਛਾ, ਬਿੱਲੂ ਨਾਲ ਲੜੇ?
ਆ, ਬਿੱਲੂ ਨਾਲ ਲੜੇ ਆ।
ਕੀ ਕੋਈ ਪੁਰਾਣੀ ਰੰਜਿਸ਼ ਸੀ ਜਾਂ?
ਨਹੀਂ,
ਹਾਂਜੀ।
ਇਹ ਇਹ ਰੱਖਦੇ ਰੰਜਨਾ, ਅਸੀਂ ਨਹੀਂ ਰੱਖਦੇ ਕਿਸੇ ਨੂੰ ਵੀ ਮਨ 'ਚ।
ਕੀ ਹੋਇਆ ਕਿ ਜਦੋਂ ਘਰ ਦੇ ਅੰਦਰ ਕੋਈ ਵੀ ਨਹੀਂ ਸੀ, ਤੁਸੀਂ ਵੀ ਨਹੀਂ?
ਅਸੀਂ ਆਹ ਦਫ਼ਤਰ 'ਚ ਬੈਠੇ ਹਾਂ, ਮੈਂ ਤੇ ਮਾਤਾ ਜੀ, ਤੇ ਕੁੜੀ ਸਾਡੀ ਘਰ ਕੱਲੀ। ਸਾਨੂੰ ਗੁਆਂਢੀਆਂ ਦੇ ਮੁੰਡੇ ਨੇ ਕਿਹਾ ਵੀ ਤੁਹਾਡੇ ਅੰਦਰ ਗੇਟ ਟੁੱਟ ਗਿਆ, ਤੁਹਾਡੇ ਅੰਦਰ ਬੰਦੇ ਵੜ ਗਏ ਆ।
ਅੱਛਾ ਜੀ।
ਤੇ ਕੁੜੀ ਸਾਡੀ ਬਾਥਰੂਮ 'ਚ ਲੁੱਕ ਗਈ ਡਰਦੀ ਅੰਦਰ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਆ ਤੁਸੀਂ ਵੇਖਿਆ ਨੁਕਸਾਨ ਕਿੰਨਾ ਹੋਇਆ? ਆਲਸੜੀਆਂ ਤੋੜ ਗਏ ਆ, ਸਾਰਾ ਸਮਾਨ ਦੁਕਾਨ ਦਾ, ਲਬਾਰੀ ਚੋਂ ਕੈਸ਼ ਕੱਢ ਕੇ ਲੈ ਗਏ, ਮੇਰੀ ਕੁੜੀ ਦਾ ਗਹਿਣਾ ਕੱਢ ਕੇ ਲੈ ਗਏ, ਸਾਰਾ ਲੁੱਟ ਖੋਹ ਕਰਕੇ ਲੈ ਗਏ ਆ।
ਕਿੰਨੀ ਕਿੰਨਾ ਕੁ ਨੁਕਸਾਨ ਹੈ ਤਕਰੀਬਨ?
ਦਸ ਲੱਖ ਰੁਪਈਆ ਲੈ ਗਏ। ਦੋ ਸੈੱਟ ਮੇਰੀ ਕੁੜੀ ਦੇ ਵਿਆਹ ਦੇ ਲੈ ਕੇ, ਵਿਆਹ ਰੱਖਿਆ ਮੈਂ ਆਪਣੀ ਕੁੜੀ ਦਾ, ਉਹ ਲੈ ਗਏ ਆ ਕੱਢ ਕੇ।
ਹਾਂਜੀ ਭਾਜੀ, ਆ ਗਈ ਆ, ਹੋ ਗਈ, ਲੈ ਗਈ ਆ ਵੀਡੀਓ ਵਾਡੀਓ ਬਣਾ ਕੇ ਪੁਲਿਸ ਲੈ ਗਈ ਸਾਰੀ। ਕੁੜੀ ਸਾਡੀ ਕੱਢੀ ਅੰਦਰੋਂ।
ਕੀ ਹੁਣ ਮੰਗ ਕੀ ਕਰਦੇ ਨੇ?
ਅਸੀਂ ਮੰਗ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਅੰਦਰ ਕੱਢੀ ਕੁੜੀ।
ਅੰਮ੍ਰਿਤਸਰ ਦੇ ਹੁਸੈਨਪੁਰਾ ਚੌਕ ਵਿੱਚ ਇੱਕ ਘਰ ਤੇ ਹੋਇਆ ਹਮਲਾ। ਤੇਜ਼ਧਾਰ ਹਥਿ/ਆ/ਰਾਂ ਸਣੇ ਇਸ ਇਲਾਕੇ ਵਿੱਚ ਪਹੁੰਚੇ ਹਮਲਾਵਰ। ਹਮਲਾਵਰਾਂ ਨੇ ਘਰ ਦੇ ਅੰਦਰ ਵੜ ਘਰ ਦਾ ਸਾਰਾ ਸਮਾਨ ਤੋੜ ਕੇ ਕੀਤਾ ਚਕਨਾਚੂਰ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਨਸਾਫ ਦੀ ਲਗਾਈ ਗੁਹਾਰ। ਘਟਨਾ ਦੀ ਕੁਝ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਪੁਲਿਸ ਨੇ ਮੌਕੇ ਤੇ ਪਹੁੰਚ ਜਾਂਚ ਕੀਤੀ ਸ਼ੁਰੂ।
ਘਰ ਮੇਰੀ ਬੇਟੀ ਸੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪ੍ਰਵੀਨ ਕੌਰ ਹੈ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਹੁਸੈਨਪੁਰੇ ਦੇ ਰਹਿਣ ਵਾਲੇ ਅਸੀਂ।
ਜੀ।
ਠੀਕ ਹੈ, ਬਾਹਰ ਸਾਡਾ ਸ਼ੋਅਰੂਮ ਆ।
ਜੀ, ਕਾਹਦਾ ਸ਼ੋਰੂਮ ਹੈ?
ਆ ਫੋਨਾਂ ਦਾ।
ਮੁੰਬਈ ਦਾ।
ਹਾਂ।
ਅੱਛਾ, ਕੀ ਮਾਮਲਾ ਆਇਆ ਘਰ?
ਘਰ ਮਾੜੀਆਂ ਮੋਟੀਆਂ ਲੜਾਈਆਂ ਹੋ ਗਈਆਂ, ਆਪਸ ਵਿੱਚ ਲੜ ਲੁੜ ਪਏ। ਇਹ ਥੋੜ੍ਹੀ ਵੀ ਤੁਸੀਂ ਕਿਸੇ ਲੋਕਾਂ ਦੇ ਘਰੇ ਚਾਲੀ ਚਾਲੀ ਬੰਦੇ ਲਿਆ ਕੇ ਪਵਾ ਦਿਓ।
ਨਹੀਂ, ਆਪਸ ਦੇ ਵਿੱਚ ਘਰ ਦੇ ਵਿੱਚ ਜੀ ਲੜੇਗੇ ਜਾਂ ਗੁਆਂਢੀ ਲੜੇ?
ਨਾ, ਗਵਾਂਢੀ ਲੜੇ ਸਾਡੇ, ਸਾਡੇ ਨਾਲ ਲੜੇ ਨਜਾਇਜ਼, ਮੇਰੇ ਮੁੰਡੇ ਦੇ ਗਲ ਪਏ ਆ।
ਜੀ।
ਪਹਿਲੇ ਵੀ ਇਹਨਾਂ ਬੰਦੇ ਮੰਗਾਏ, ਉਹਨੂੰ ਪੈ ਗਏ ਆ ਇਕੱਲੇ ਨੂੰ ਵੇਖ ਕੇ।
ਕੀ ਨਾਂ ਤੁਹਾਡੇ ਮੁੰਡੇ ਦਾ ਜਿਹਨਾਂ-
ਬਿੱਲੂ ਆ ਮੇਰੇ ਮੁੰਡੇ ਦਾ ਨਾਂ।
ਅੱਛਾ, ਬਿੱਲੂ ਨਾਲ ਲੜੇ?
ਆ, ਬਿੱਲੂ ਨਾਲ ਲੜੇ ਆ।
ਕੀ ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ।
ਹਾਂਜੀ।
ਇਹ ਇਹ ਰੱਖਦੇ ਰੰਜਨਾ, ਅਸੀਂ ਨਹੀਂ ਰੱਖਦੇ ਕਿਸੇ ਨੂੰ ਵੀ ਮਨ 'ਚ।
ਕੀ ਹੋਇਆ ਕਿ ਜਦੋਂ ਘਰ ਦੇ ਅੰਦਰ ਕੋਈ ਵੀ ਨਹੀਂ ਸੀ, ਤੁਸੀਂ ਵੀ?
ਅਸੀਂ ਆਹ ਦਫ਼ਤਰ 'ਚ ਬੈਠੇ ਹਾਂ, ਮੈਂ ਤੇ ਮਾਤਾ ਜੀ, ਤੇ ਕੁੜੀ ਸਾਡੀ ਘਰ ਕੱਲੀ। ਸਾਨੂੰ ਗਵਾਂਢੀਆਂ ਦੇ ਮੁੰਡੇ ਨੇ ਕਿਹਾ ਵੀ ਤੁਹਾਡੇ ਅੰਦਰ ਗੇਟ ਟੁੱਟ ਗਿਆ, ਤੁਹਾਡੇ ਅੰਦਰ ਬੰਦੇ ਵੜ ਗਏ ਆ।
ਅੱਛਾ ਜੀ।
ਤੇ ਕੁੜੀ ਸਾਡੀ ਬਾਥਰੂਮ 'ਚ ਲੁੱਕ ਗਈ ਡਰਦੀ ਅੰਦਰ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਆ ਤੁਸੀਂ ਵੇਖਿਆ ਨੁਕਸਾਨ ਕਿੰਨਾ ਹੋਇਆ? ਆਲਸੜੀਆਂ ਤੋੜ ਗਏ ਆ, ਸਾਰਾ ਸਮਾਨ ਦੁਕਾਨ ਦਾ, ਲਬਾਰੀ ਚੋਂ ਕੈਸ਼ ਕੱਢ ਕੇ ਲੈ ਗਏ, ਮੇਰੀ ਕੁੜੀ ਦਾ ਗਹਿਣਾ ਕੱਢ ਕੇ ਲੈ ਗਏ, ਸਾਰਾ ਲੁੱਟ ਖੋਹ ਕਰਕੇ ਲੈ ਗਏ ਆ।
ਕਿੰਨੀ ਕਿੰਨਾ ਕੁ ਨੁਕਸਾਨ ਹੈ ਤਕਰੀਬਨ?
ਦਸ ਲੱਖ ਰੁਪਈਆ ਲੈ ਗਏ। ਦੋ ਸੈੱਟ ਮੇਰੀ ਕੁੜੀ ਦੇ ਵਿਆਹ ਦੇ ਲੈ ਕੇ, ਵਿਆਹ ਰੱਖਿਆ ਮੈਂ ਆਪਣੀ ਕੁੜੀ ਦਾ, ਉਹ ਲੈ ਗਏ ਆ ਕੱਢ ਕੇ।
ਕੀ ਹੁਣ ਮੰਗ ਕੀ ਕਰਦੇ ਨੇ?
ਇਹੀ ਮੰਗ ਇਹੋ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ।